ਇਹੀ ਸੋਚਿਆ ਕਿ ਮੈਂ ਹੁਣ ਆਪਣਾ ਹੀ ਕੰਮ ਕਰਨਾ ਆ ਪਾਏ ਛੋਟਾ ਕਰੀਏ ਥੋੜਾ ਕਰੀਏ ਪਰ ਸਕੂਨ ਦੀ ਜ਼ਿੰਦਗੀ ਜੀਣੀ ਆ ਤੇ ਚਲੋ ਫਿਰ ਮੈਂ ਬੈਂਕ ਤੋਂ ਜਦੋਂ ਰਿਜ਼ਾਈਨ ਕੀਤਾ ਤਾਂ ਮੈਂ ਫਿਰ ਉਧਰ ਨੂੰ ਰੁੱਕ ਕਰ ਲਿਆ ਉੱਥੇ ਫਿਰ ਮੈਂ ਚਲੋ ਮਹੀਨਾ ਡੇਢ ਮਹੀਨਾ ਉੱਥੇ ਮੈਂ ਉਹਨਾਂ ਕੋਲੋਂ ਟ੍ਰੇਨਿੰਗ ਲੈ ਕੇ ਇਹ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਆ ਨਾ ਉਹ ਹੈਗੀ ਆਤਮਿਕ ਸ਼ਾਂਤੀ ਜਿੰਨੀ ਦੇਰ ਉਹ ਨਾ ਮਿਲੀ ਬਾਰ ਅਸੀਂ ਡਾਲਰ ਕਮਾ ਲਈਏ ਕੁਝ ਵੀ ਕਮਾ ਲਈਏ ਜਿੰਨੇ ਜਰ ਅੰਦਰ ਨਹੀਂ ਸ਼ਾਂਤ ਹੋਏਗਾ ਉਨੀ ਦੇਰ ਤੁਹਾਨੂੰ ਬਾਹਰ ਵੀ ਭਟਕਣਾ ਹੀ ਲੱਗੀ ਰਹਿਣੀ ਹੈ ਤੇ ਚਲੋ ਤੁਹਾਨੂੰ ਪਤਾ ਹੀ ਆ ਜਿਸ ਤਨਾ ਪ੍ਰਾਈਵੇਟ ਸੈਕਟਰ ਚ ਅੱਜ ਕੱਲ ਹੈਗਾ ਆ ਜਿਸ ਤਰ੍ਹਾਂ ਦਾ ਪ੍ਰੈਸ਼ਰ ਚੱਲ ਰਿਹਾ ਆ ਮਤਲਬ ਜਿਆਦਾ ਕੋਈ ਉਹੋ ਜੀ ਗੱਲ ਵੀ ਨਹੀਂ ਸੀ ਬਸ ਮੈਨੂੰ ਮੇਰਾ ਮਨ ਹੀ ਚੁੱਕਿਆ ਗਿਆ ਹੁਣ ਇਸ ਫੀਲਡ ਤੋਂ ਹਾਂਜੀ ਮੈਂ ਇਹੀ ਸੋਚਿਆ ਕਿ ਮੈਂ ਹੁਣ ਆਪਣਾ ਹੀ ਕੰਮ ਕਰਨਾ ਆ ਆਹੇ ਛੋਟਾ ਕਰੀਏ ਥੋੜਾ ਕਰੀਏ ਪਰ ਸਕੂਨ ਦੀ ਜ਼ਿੰਦਗੀ ਜੀਣੀ ਹੈ ਹੁਣ ਪੰਜਾਬੀਆਂ ਦਾ ਹੁੰਦਾ ਰਹਿ ਕੇ ਹੀ ਗੁਜ਼ਾਰਾ ਆ ਨਾਨਕ ਜੀ ਨੇ ਕਿਹਾ ਨਾਨਕ ਨੀਵੇਂ ਜੋ ਚੱਲੇ ਲੱਗੇ ਨਾ ਤੱਤੀ ਵਾਓ ਸਾਨੂੰ ਨੀਵੇਂ ਰਹਿ ਕੇ ਕੋਈ ਫਰਕ ਨਹੀਂ ਪੈਂਦਾ ਠੀਕ ਹੈ ਜੀ ਮੈਂ ਇਹੀ ਸੋਚਿਆ ਸੀ ਕਿ ਚਲੋ ਅਸੀਂ ਕਿਸੇ ਨੂੰ ਕੋਈ ਪਰਸਨਲ ਅਟੈਕ ਨਹੀਂ ਕਰਨਾ ਚਾਹੁੰਦੇ ਮੇਰਾ ਇਹੋ ਜਿਹਾ ਕੋਈ ਬੈਂਕ ਦੇ ਵਿੱਚ ਕੋਈ ਇਹੋ ਜੀ ਗੱਲਬਾਤ ਵੀ ਨਹੀਂ ਸੀ ਬਸ ਮੇਰਾ ਕੁਝ ਮਾਨ ਨਹੀਂ ਪਤਾ ਨਹੀਂ ਪਰਮਾਤਮਾ ਵੱਲੋਂ ਚੇਂਜ ਹੋ ਗਿਆ ਜਾਂ ਕਿਸ ਤਰ੍ਹਾਂ ਜੋ ਉਹਦੀ ਰਜ਼ਾ ਆ ਜੋ ਦੇ ਭਾਣੇ ਚ ਸਾਰਾ ਕੁਝ ਹੋ ਰਿਹਾ ਮੈਨੂੰ ਨਹੀਂ ਸਹੀ ਲੱਗਾ ਮੈਂ ਕੁਇਟ ਕਰ ਦਿੱਤਾ ਮੈਂ ਉਹੀ ਉਹੀ ਤਾਂ ਤੁਹਾਨੂੰ ਮੈਂ ਕਹਿ ਰਿਹਾ ਕਿ ਮੇਰਾ ਜੋ ਪਰਮਾਤਮਾ ਦੀ ਰਜ਼ਾ ਆ ਪਤਾ ਨਹੀਂ ਉਹ ਕੀ ਕਿਸ ਰਜ਼ਾ ਤੇ ਰਾਜ਼ੀ ਸੀਗਾ ਉਹਨੇ ਮੈਨੂੰ ਇਸ ਮੇਰੇ ਮਨ ਦੇ ਵਿੱਚ ਇਹ ਚੀਜ਼ ਆਈ ਕਿ ਯਾਰ ਕੁਝ ਖਾਣ ਪੀਣ ਵਾਲਾ ਕੰਮ ਸ਼ੁਰੂ ਕੀਤਾ ਜਾਏ ਤੇ ਚਲੋ ਸਾਡੇ ਰਿਲੇਟਿਵ ਨੇ ਆ ਅੰਮ੍ਰਿਤਸਰ ਦੇ ਵਿੱਚ ਤੇ ਉਹਨਾਂ ਦੀ ਬ੍ਰਾਂਚ ਹੈਗੀ ਆ ਅੰਮ੍ਰਿਤਸਰ ਰਾਣੀ ਕਾ ਬਾਗ ਪਟੂਰੇ ਛੋਲਿਆਂ ਦਾ ਨਿਊਟ੍ਰੀ ਕਲਚਰ ਦਾ ਕੰਮ ਆ ਉਹਨਾਂ ਦਾ ਉਪਕਲ ਹਸਪੀਟਲ ਦੇ ਸਾਹਮਣੇ ਤੇ ਬੜਾ ਵਧੀਆ ਕੰਮ ਆ ਉਹਨਾਂ ਦਾ ਪਰਮਾਤਮਾ ਦੀ ਬੜੀ ਰਜ਼ਾ ਤੇ ਚਲੋ ਉਹਨਾਂ ਵੱਲ ਮੇਰਾ ਥੋੜਾ ਜਿਹਾ ਰੁਹਾਨ ਹੋ ਗਿਆ ਕਿ ਮੈਂ ਚਲੋ ਉਹ ਨਾ ਕੰਮ ਕੀਤਾ ਜਾਏ ਮੈਂ ਆਪਣੀ ਵਾਈਫ ਦੇ ਨਾਲ ਸ਼ੇਅਰ ਕੀਤਾ ਕਿ ਯਾਰ ਅਹੀਂ ਕੁਝ ਖਾਣ ਪੀਣ ਦਾ ਸਟਾਰਟ ਕਰੀਏ ਉਹ ਕਹਿੰਦੀ ਕਿ ਤੁਸੀਂ ਕਿਹੋ ਜਿਹਾ ਕੰਮ ਕਰਨਾ ਚਾਹੁੰਦੇ ਜੀ ਮੈਂ ਚਲੋ ਉਹਨਾਂ ਦੀ ਦੀ ਹਣਾ ਨਾਲ ਆਪਣੇ ਸਿਸਟਰ ਹਣਾ ਨਾਲ ਸਲਾਹ ਕਰਦਾ ਰਿਸ਼ਤੇਦਾਰਲੀ ਨਾਲ ਤੇ ਉਹ ਫਿਰ ਮੇਰੇ ਮਨ ਚ ਇਹੀ ਵਿਚਾਰ ਆਇਆ ਕਿ ਮੈਂ ਉਹਨਾਂ ਵਾਲਾ ਕੰਮ ਕਿਉਂ ਨਾ ਸਿੱਖ ਲਵਾਂ ਤੇ ਚਲੋ ਫਿਰ ਮੈਂ ਬੈਂਕ ਤੋਂ ਜਦੋਂ ਰਿਜ਼ਾਈਨ ਕੀਤਾ ਤਾਂ ਮੈਂ ਫਿਰ ਉਧਰ ਨੂੰ ਰੁੱਖ ਕਰ ਲਿਆ ਉੱਥੇ ਫਿਰ ਮੈਂ ਚਲੋ ਮਹੀਨਾ 1.5 ਮਹੀਨਾ ਉੱਥੇ ਮੈਂ ਉਹਨਾਂ ਕੋਲੋਂ ਟ੍ਰੇਨਿੰਗ ਲੈ ਕੇ ਥੋੜਾ ਪ ਉਹੀ ਰੈਸিপি ਸੇਮ ਉਹੀ ਬ੍ਰਾਂਚ ਵਾਈਫ ਮੇਰੇ ਆ ਉਹ ਬਹੁਤ ਸਾਥ ਆ ਉਹਨਾਂ ਦਾ ਮੇਰਾ ਤੇ ਅੱਗੇ ਚਲੋ ਆਪ ਹੀ ਰਲ ਮਿਲ ਕੇ ਅਸੀਂ ਦੋਨੋਂ ਜਾਣੇ ਤਿਆਰ ਕਰ ਰਹੇ ਆ ਤੇ ਬੜੀ ਮਲਕ ਦੀ ਦਇਆ ਆ ਉਹ ਕਿਰਪਾ ਕਰ ਰਿਹਾ ਆ ਸਾਰਾ ਕੁਝ ਸੇਮ ਐਜ਼ ਇਟ ਇਜ਼ ਉਹਨਾਂ ਦਾ ਹੀ ਤਿਆਰ ਹੋ ਰਿਹਾ ਟੇਸਟ ਤੁਹਾਨੂੰ ਸੇਮ ਉਹੀ ਮਿਲੇਗਾ ਡਿੱਟੋ ਟੇਸਟ ਉਹੀ ਮਿਲੇਗਾ ਮੇਰੇ ਮਾਈਂਡ ਚ ਸ਼ੁਰੂ ਤੋਂ ਹੀ ਮੇਰੇ ਮਨ ਚ ਬਾਹਰ ਦਾ ਹੈ ਹੀ ਨਹੀਂ ਸੀਗਾ ਕੀੜਾ ਕਿ ਮੈਂ ਬਾਹਰ ਜਾਣਾ ਜਾਂ ਕਿਸ ਨਾਲ ਇੱਥੇ ਹੀ ਚਲੋ ਪ੍ਰਾਈਵੇਟ ਨੌਕਰੀ ਕੀਤੀ ਆ ਗੱਲਾਂ ਵੀ ਸੁਣੀਆਂ ਬੌਸ ਦੀਆਂ ਇਹ ਉਹ ਸਾਰਾ ਕੁਝ ਦੇਖ ਲਿਆ ਬਟ ਇਹ ਆ ਕਿ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਆ ਨਾ ਉਹ ਹੈਗੀ ਆਤਮਿਕ ਸ਼ਾਂਤੀ ਜਿੰਨੀ ਦੇਰ ਉਹ ਨਾ ਮਿਲੀ ਬਾਹਰ ਅਸੀਂ ਡਾਲਰ ਕਮਾਈਏ ਕੁਝ ਵੀ ਕਮਾ ਲਈਏ ਜਿੰਨੀ ਦੇਰ ਅੰਦਰ ਨਹੀਂ ਸ਼ਾਂਤ ਹੋਏਗਾ ਉਨੀ ਦੇਰ ਤੁਹਾਨੂੰ ਬਾਹਰ ਵੀ ਭਟਕਣਾ ਹੀ ਲੱਗੀ ਰਹਿਣੀ ਹੈ ਇਹ ਚੀਜ਼ ਮੇਰਾ ਐਕਸਪੀਰੀਅੰਸ ਹੈਗਾ ਕਿ ਨਹੀਂ ਥੋੜਾ ਕਰ ਲਈਏ ਨਾਨਕ ਜੀ ਵਰਗੇ ਐਡੇ ਮਹਾਨ ਸ਼ਖਸੀਅਤ ਉਹਨਾਂ ਨੇ ਇਹੀ ਮੈਸੇਜ ਦਿੱਤਾ ਹੈ ਕਿ ਕਿਰਤ ਕਰੋ ਨਾਮ ਜਪੋ ਵੰਡ ਛਕੋ ਕਿਰਤ ਤੇ ਅਸੀਂ ਕਰਨੀ ਹੈ ਚਾਹੇ ਦਸਾਂ ਨੂਆਂ ਦੀ ਛੋਟੀ ਮੋਟੀ ਕਰੀਏ ਠੀਕ ਹੈ ਜੀ ਰੱਬ ਨੂੰ ਯਾਦ ਰੱਖਣਾ ਚਾਹੀਦਾ ਉਹ ਅਸੀਂ ਭੁੱਲ ਗਏ ਆ ਪੈਸੇ ਪਿੱਛੇ ਜਿਹੜੀ ਮੇਨ ਚੀਜ਼ ਹੈ ਥੋੜਾ ਬੋੜਾ ਰੱਬ ਦਾ ਵੀ ਨਾਮ ਚਲੋ ਉਹੀ ਜਿ ਪਾਉਣ ਵਾਲਾ ਜੀ ਉਹੀ ਕਰਾਉਂਦਾ ਹੈ ਬਾਕੀ ਬੰਦੇ ਦੇ ਵਾਸਤੇ ਕੁਛ ਨਹੀਂ ਹੈਗਾ ਪਰਮਾਤਮਾ ਹੀ ਕਰਨ ਵਾਲਾ ਸਾਰਾ ਕੁਝ ਮੇਰੇ ਵੱਲੋਂ ਤਾਂ ਮੈਸੇਜ ਇਹੀ ਹੈ ਜੀ ਆਪਣੇ ਪਰਿਵਾਰ ਦੇ ਵਿੱਚ ਰਹੋ ਨਾ ਬਾਹਰ ਨੂੰ ਰੁੱਖ ਕਰੋ ਮੇਰਾ ਨਾਮ ਜੀ ਰਵਿੰਦਰ ਬਹੁਤ ਵਧੀਆ ਲੱਗਣ ਡਿਆ ਮੁੰਡੇ ਦਾ ਹੀ ਟੈਂਕ ਟੈਟ ਬਾਹਰ ਆਇਆ ਵ ਮੈਂ ਤੁਸੀਂ ਵੇਖੋ ਅਸੀਂ ਪਹਿਲਾਂ ਅਮਰੀਸਰ ਖਾਨ ਜਾਂਦੇ ਸੀਗੇ ਪਰ ਹੁਣ ਉਹ ਚੀਜ਼ ਇੱਕੇ ਮਿਲ ਲੱਗ ਪਈ ਆ ਕੰਮ ਕਰਨ ਤੇ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ ਕੰਮ ਛੋਟਾ ਵੱਡਾ ਕੁਝ ਵੀ ਆ ਤੁਸੀਂ ਕੰਮ ਕਰਦੇ ਜੇ ਮਾਲਕਤ ਰੱਖੀਆਂ ਤਰੱਕੀਆਂ ਵਾ ਮਿਹਨਤ ਵਿੱਚ ਕੋਈ ਸ਼ਰਮ ਨਹੀਂ ਆ ਜੇ ਮੁੰਡਾ ਮਿਹਨਤ ਕਰ ਰਿਹਾ ਉਹ ਆਪਣੇ ਬਲ ਬੁੱਤੇ ਤੇ ਕਰ ਰਿਹਾ ਵਾ ਤਰੱਕੀਆਂ ਮਾਲਕ ਦੇ ਬਖਸ਼ਿ ਪੜੇ ਲਿਖੇ ਹੁਣ ਜਿਹੜੇ ਹਰ ਬੰਦਾ ਇੱਕ ਸੀੜੀ ਬਾਏ ਸੀੜੀ ਮਤਲਬ ਚੜਦਾ ਵਾ ਕੋਈ ਵੀ ਇਹ ਨਹੀਂ ਆ ਕਿ ਪਹਿਲਾਂ ਐਂਟਰਪ੍ਰੈਨਰ ਬਣ ਜਾਂਦਾ ਵਾ ਮਾਲਕ ਬਣ ਜਾਂਦਾ ਵਾ ਸਟੈਪ ਬਾਏ ਸਟੈਪ ਹਰ ਚੀਜ਼ ਹੁੰਦੀ ਆ ਇਸ ਕਰਕੇ ਮੈਂ ਕਹਿੰਦਾ ਕਿ ਵਧੀਆ ਉਹਦੀ ਹਿੰਮਤ ਵਾ ਚਲੋ ਇਹ ਤੋਂ ਬਾਅਦ ਕੋਈ ਆਪਣੇ ਕੰਮ ਨੂੰ ਬਤਾਏਗਾ ਕਿਸੇ ਤਰ੍ਹਾਂ ਪਰ ਵਧੀਆ। ਠੀਕ ਲੱਗਿਆ ਫਿਰ। ਚਲੋ ਹੁਣ ਨਵੀਂ ਪੀੜ੍ਹੀ ਜਿਹੜੀ ਬਾਹਰ ਜਾਈ ਜਾਂਦੀ ਆ ਮੈਂ ਕਹਿੰਨਾ ਕਿ ਵੇਖੋ ਮੁੰਡੇ ਨੇ ਗ੍ਰੈਜੂਏਟ ਪੋਸਟ ਗ੍ਰੈਜੂਏਸ਼ਨ ਕਰਕੇ ਕੰਮ ਸ਼ੁਰੂ ਕਰਨੇ ਕੋਈ ਸ਼ਰਮਕੀਰ ਨਹੀਂ ਕੀਤੀ ਐ, ਕੰਮਿੰਤ ਕਰ ਰਿਹਾ ਆਪਣੀ। ਤੇ ਮਿਹਨਤ ਵਿੱਚ ਮੈਂ ਨਹੀਂ ਸਮਝਦਾ ਕੋਈ ਸ਼ਰਮ ਹੋਣੀ ਚਾਹੀਦੀ ਆ ਤੇ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਵਾ ਕਿ ਜੇ ਤੁਸੀਂ ਬਾਹਰ ਜਾ ਕੇ ਵੀ ਉੱਥੇ ਸਭ ਵੇਤੇ ਹੋਰਾਂ ਦੇ ਕੰਮ ਕਰਦੇ ਜੇ ਇੱਥੇ ਆ ਕੇ ਤੁਸੀਂ ਆਪਣਾ ਬਿਜ਼ਨਸ ਕਰੋ ਕਿਸੇ ਤਰ੍ਹਾਂ ਦਾ ਤੇ ਮਾਲਕ ਬਣੋ। ਹਰ ਜਾਣੇ ਤੁਸੀਂ ਬਾਹਰ ਚਲੇ ਜਾਂਦੇ ਜੇ ਮੁੰਡੇ ਕਿਸ਼ੋਂ ਕੱਲੇ ਮਾਪੇ ਰਹਿੰਦੇ ਕੋਈ ਧਿਆਨ ਦੇਣ ਵਾਲਾ ਨਹੀਂ ਰਹਿੰਦਾ ਤੇ ਮੈਂ ਕਹਿੰਨਾ ਕਿ ਤੁਸੀਂ ਪਰਿਵਾਰ ਵਿੱਚ ਮਿਲ ਕੇ ਰਹੋ ਪੈਸਾ ਵੀ ਸਭ ਕੁਝ ਨਹੀਂ ਹੁੰਦਾ ਪਰਿਵਾਰਕ ਸੁਖ ਵੀ ਇੱਕ ਸੁਖਵਾ